ਨੰਬਰ ਦਾ ਤਕੜਾ ਫੁਕਰਾ ਹੈ Karan Aujla ਆ।
ਗੀਤਾਂ ਦੀ ਮਸ਼ੀਨ Karan Aujla ਆਪਣੀ ਪ੍ਰੋਫੈਸ਼ਨਲ ਦੇ ਨਾਲ-ਨਾਲ ਨਿੱਜੀ ਜ਼ਿੰਦਗੀ ਨੂੰ ਲੈ ਕੇ ਕਾਫੀ ਜ਼ਿਆਦਾ ਸੁਰਖੀਆਂ ਵਿੱਚ ਬਣੇ ਰਹਿੰਦੇ ਨੇ। Karan Aujla ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਜ਼ਰੀਏ ਫੈਨਸ ਵਿਚਾਲੇ ਹਮੇਸ਼ਾ ਐਕਟਿਵ ਰਹਿੰਦੇ ਨੇ। ਇਸ ਵਿਚਾਲੇ Karan Aujla ਦੀ ਇੱਕ ਸਰਬਜੀਤ ਨਾਂ ਦੇ ਮੁੰਡੇ ਨਾਲ ਹੋਈ ਜ਼ਬਾਨੀ ਜੰਗ ਦੀ ਪੋਸਟ ਸੋਸ਼ਲ ਮੀਡੀਆ ਉੱਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਆਖਿਰ Karan Aujla ਨੂੰ ਇਸ ਨੌਜਵਾਨ ਦੀ ਕਿਸ ਗੱਲ ਤੇ ਗੁੱਸਾ ਆਇਆ? ਇਸ ਮੁੰਡੇ ਨੇ Karan Aujla ਨੂੰ ਫੁਕਰਾ ਕਹਿ ਦਿੱਤਾ ਸੀ। ਇਸ ਦੇ ਨਾਲ ਹੀ ਉਸਨੇ ਕਿਹਾ ਕਿ Karan Aujla ਆਪਣੀ ਹਰ ਇੱਕ ਚੀਜ਼ ਦਾ ਦਿਖਾਵਾ ਕਰਦਾ। Karan Aujla ਨੇ ਇਸ ਮੁੰਡੇ ਨੂੰ ਜਵਾਬ ਦਿੰਦੇ ਹੋਏ ਕਿਹਾ ਕਿ ਉਹ ਜਾ ਭਰਾਵਾ, ਕਿਉਂ ਨਾ ਦਿਖਾਈਏ, ਸਾਲਿਆ ਛੋਟੇ ਛੋਟੇ ਹੁੰਦੇ ਸੀ ਜਦੋਂ ਸਾਡੇ ਸੁਪਨੇ ਸੀ ਤੇ ਅੱਜ ਵਾਹਿਗੁਰੂ ਨੇ ਪੂਰੇ ਕਰਤੇ, ਤੇਰੇ ਕਾਤੇ ਮੱਖ ਲੜਦੀ ਐ। ਆ ਸੀਟ ਤੇ ਬੈਠ ਕੇ ਕਿਸੇ ਨੂੰ ਫੁਕਰਾ ਕਹਿਣਾ ਬਹੁਤ ਸੌਖਾ, ਤੂੰ ਸਾਲਿਆ ਲੈਣਾ ਕੀ ਐ? ਮੇਰੀ ਜ਼ਿੰਦਗੀ ਮੈਂ ਕਮਾਇਆ ਮੈਂ ਉਡਾਇਆ, ਇੱਥੇ ਤੱਕ ਆਉਣ ਵਿੱਚ ਪਤਾ ਕਿੰਨਾ ਸਮਾਂ ਲੱਗਿਆ? ਸਾਲਿਆ ਕਦੇ ਬੇਬੇ ਬਾਪੂ ਤੋਂ ਬਿਨਾਂ ਇੱਕ ਰਾਤ ਕੱਟ ਕੇ ਦੇਖੀ, ਤੈਨੂੰ ਨੀਂਦ ਨਹੀਂ ਆਉਣੀ। ਸਾਲਾ ਜਿਹਦਾ ਦਿਲ ਕਰਦਾ ਆ ਕੇ ਕੁਝ ਵੀ ਲਿਖ ਦਿੰਦਾ, ਤੁਹਾਡੇ ਵਰਗੇ ਕਰਕੇ ਆਪਣੇ ਬੰਦੇ ਆਪਣੇ ਨਾਲ ਹੀ ਲੱਗੀ ਜਾਂਦੇ ਨੇ। ਸਵਾਦ ਲਓ, ਖਾਰ ਨਾ ਖਾਓ। ਨਾਲੇ ਆਪਦੇ ਚਾਚੇ ਨੂੰ ਫੋਲੋ ਕਰਦਾ, ਨਾਲੇ ਫੁਕਰਾ ਵੀ ਦੱਸੀ ਜਾਂਦਾ। ਬਾਕੀ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ? Karan Aujla ਨੇ ਇਸ ਮੁੰਡੇ ਨਾਲ ਸਹੀ ਕੀਤਾ ਜਾਂ ਗਲਤ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੇ ਕਰ। ਧੰਨਵਾਦ ਜੀ।